ਅੱਜ ਲੁਧਿਆਣਾ ਵਿਖੇ ਪੈਟਰੋਲੀਅਮ ਡੀਲਰਸ ਐਸੋਸੀਏਸ਼ਨ ਲੁਧਿਆਣਾ ਵੱਲੋਂ ਡੀਸੀ ਦਫ਼ਤਰ ਵਿਖੇ ਪਹੁੰਚ ਕੇ ਆ ਰਹੀ ਦਿੱਕਤਾਂ ਸੰਬੰਧੀ ਮੰਗ ਪੱਤਰ ਦਿੱਤਾ ਗਿਆ। ਉੱਥੇ ਇਸ ਮੌਕੇ ਪੈਟਰੋਲੀਅਮ ਡੀਲਰਸ ਐਸੋਸੀਏਸ਼ਨ ਲੁਧਿਆਣਾ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਲੁਧਿਆਣਾ ਡੀਸੀ ਤੋਂ ਇਸ ਮੌਕੇ ਆਸ਼ਵਾਸਨ ਮਿਲਿਆ ਹੈ।
ਅੱਜ ਅਸੀਂ ਪੈਟਰੋਲ ਪੰਪ ਡੀਲਰਸ ਐਸੋਸੀਏਸ਼ਨ ਪੰਜਾਬ, ਮੈਂ ਪ੍ਰਧਾਨ ਪਰਮਜੀਤ ਸਿੰਘ ਦੁਆਬਾ, ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਅਸੀਂ ਹਿਮਾਂਸ਼ੂ ਜੈਨ ਜੀ ਡੀਸੀ ਲੁਧਿਆਣਾ ਨੂੰ ਮਿਲੇ। ਸਾਡੇ ਅੱਜ ਦੋ ਮਸਲੇ ਸੀ। ਪਹਿਲਾ ਮਸਲਾ ਸੀ ਕਿ ਜਿਹੜੇ ਲੁਧਿਆਣਾ ਸ਼ਹਿਰ ਵਿੱਚ ਬਰਾਊਜ਼ਰ ਫਿਰਦੇ ਨੇ, ਜਿਨ੍ਹਾਂ ਤੇ ਇੱਕ ਮਸ਼ੀਨ ਕੰਪਨੀ ਵੱਲੋਂ ਲੱਗੀ ਆ, ਇੱਕ ਬਿਨਾਂ ਮਸ਼ੀਨ ਲੱਗੀਆਂ ਤੋਂ ਉੱਦਾਂ ਹੀ 2-2 ਹਜ਼ਾਰ ਲੀਟਰ ਦੇ ਜਿਹੜੇ ਟੈਂਕਰ ਲੱਗੇ ਲਾ ਕੇ ਉਹ ਤੇਲ ਸਪਲਾਈ ਕਰਦੇ ਨੇ। ਕੋਈ ਇੰਡਸਟਰੀ 'ਚ ਕਰਦੇ ਨੇ, ਕੁਝ ਟਰੱਕਾਂ ਨੂੰ ਵੀ ਪਾਈ ਜਾ ਰਹੇ ਨੇ, ਟਰਾਂਸਪੋਰਟ ਨਗਰ 'ਚ ਜਾ ਕੇ ਜਾਂ ਹੋਰ ਜਗ੍ਹਾ 'ਤੇ ਪਾਉਂਦੇ ਨੇ। ਉਹ ਜਿਹੜਾ ਤੇਲ ਪਾਉਂਦੇ ਨੇ, ਉਹ ਪੰਜਾਬ ਦੇ ਸਰਕਾਰ ਦਾ ਵੈਟ ਚੋਰੀ ਕਰਦੇ ਨੇ। ਉਹਦੇ 'ਚੋਂ ਆਪਦੇ ਪੰਪ ਤੋਂ ਅੱਧਾ ਤੇਲ ਪਾਉਂਦੇ ਨੇ ਤੇ ਅੱਧਾ ਤੇਲ ਉਹ ਸਾਊਦੀ ਅਰਬ ਤੋਂ ਇੱਕ ਆਉਂਦਾ ਇਨਫੂਰੀਅਸ ਤੇਲ ਜਿਹਨੂੰ ਕਹਿੰਦੇ ਆ, ਜਿਸ ਤਰ੍ਹਾਂ ਪੁਰਾਣੇ ਸਮੇਂ 'ਚ ਡੀਜ਼ਲ 'ਚ ਮਿੱਟੀ ਦਾ ਤੇਲ ਮਿਲਦਾ ਸੀ, ਉਹਦਾ 15-20 ਰੁਪਏ ਲੀਟਰ ਦਾ ਫਰਕ ਆ, ਉਹ ਲਿਆਣ ਕੇ ਮਿਲਾਵਟ ਕਰਕੇ ਵੇਚਦੇ ਨੇ। ਉਹ ਅਸੀਂ ਡੀਸੀ ਸਾਹਿਬ ਨੂੰ ਦੱਸਿਆ ਕਿ ਇਹ 'ਚ ਪੰਜਾਬ ਸਰਕਾਰ ਦੇ ਵੈਟ ਦੀ ਵੀ ਚੋਰੀ ਹੋ ਰਹੀ ਹੈ ਔਰ ਇਹ ਗਲਤ ਤੇਲ ਜਿਹੜਾ ਵਾ ਫੈਕਟਰੀਆਂ ਵਿੱਚ, ਟਰਾਂਸਪੋਰਟ 'ਚ ਉਹਨਾਂ ਨੂੰ ਪਾ ਕੇ ਜਦੋਂ ਉਹਨਾਂ ਦੇ ਰਿਜ਼ਲਟ ਮਾੜੇ ਆਉਂਦੇ ਨੇ ਤਾਂ ਉਹ ਨਾਂ ਜਿਹੜਾ ਬਦਨਾਮ ਕਰਦੇ ਆ, ਉਹ ਪੈਟਰੋਲ ਪੰਪਾਂ ਵਾਲਿਆਂ ਦਾ ਕਰਦੇ ਨੇ ਕਿ ਸਾਨੂੰ ਪੈਟਰੋਲ ਪੰਪ ਵਾਲਿਆਂ ਨੇ ਗਲਤ ਤੇਲ ਦਿੱਤਾ। ਇਹ ਇਹਨਾਂ ਨੂੰ ਰੋਕਿਆ ਜਾਵੇ ਔਰ ਉਹਨਾਂ ਨੇ ਡੀਐਫਐਸਸੀ ਮੈਡਮ ਨੂੰ ਲਿਖਿਆ ਔਰ ਟੈਲੀਫੋਨ ਤੇ ਵੀ ਕਿਹਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਅਸੀਂ ਬਕਾਇਦਾ ਫੋਟੋਗ੍ਰਾਫਸ ਦਿੱਤੀਆਂ ਨੇ ਕਿੱਥੇ ਕਿੱਥੇ ਬਰੋਜ਼ਰ ਜਿਹੜੇ ਤੇਲ ਪਾ ਰਹੇ ਨੇ।
ਇਹਦੇ ਨਾਲ ਮਤਲਬ ਜਿਹੜੇ ਤੇਲ ਲੈ ਰਹੇ ਨੇ, ਉਹਨਾਂ ਨੂੰ ਵੀ ਘਾਟਾ ਪੈ ਰਿਹਾ ਜਾਂ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ?
ਹਾਂ, ਬਿਲਕੁਲ। ਮੈਂ ਜਿਹੜੇ ਲੁਧਿਆਣੇ ਦੇ ਸਿਟੀਜ਼ਨਸ ਆ, ਇੰਡਸਟਰੀ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹੋ ਜਿਹਾ ਤੋਂ ਤੇਲ ਬਿਲਕੁਲ ਨਾ ਲੈਣ।
ਜੀ।
ਪੰਪਾਂ ਤੋਂ ਤੇਲ ਖਰੀਦਣ ਜਿੱਥੇ ਅਸਲੀ ਮਿਲਦਾ।
ਸਰ, ਉਹ ਕਹਿੰਦੇ ਨੇ ਕਿ ਇਹ ਤਾਂ ਮੋਬਾਈਲ ਤੇਲ ਵੈਨ ਆ, ਜਿਸ ਕਰਕੇ ਜਿੱਦਾਂ ਫੋਨ ਕਰਕੇ ਜਿੱਥੇ ਮਰਜ਼ੀ ਬੁਲਾ ਲਓ।
ਸਰ ਮਾਰੋ ਉਹਦੇ ਕੋਈ ਕਾਨੂੰਨ ਹੈ, ਕੋਈ ਧਾਰਾ, ਕਿੱਦਾਂ ਜਾ ਸਕਦੇ? ਉਹ ਇਲੀਗਲ ਜਾ ਰਹੇ ਨੇ।
ਮੇਰਾ ਨਾਮ ਡਾਕਟਰ ਮਨਜੀਤ ਸਿੰਘ ਹੈ, ਮੈਂ General Secretary, Petrol Pump Dealers Association Punjab। ਜਿਹੜੇ ਤੁਸੀਂ ਕੁਐਸਚਨ ਕੀਤਾ ਜੀ ਕਿ ਕਿਤੇ ਵੀ ਮੋਬਾਈਲ ਕਰਕੇ, ਇਹ ਕਿਤੇ ਵੀ ਫੋਨ ਕਰਕੇ ਨਹੀਂ ਜਾ ਸਕਦੇ। ਇਹਦਾ ਪੈਟਰੋਲੀਅਮ ਐਕਸਪਲੋਸਿਵ ਸੇਫਟੀ ਆਰਗੇਨਾਈਜੇਸ਼ਨ ਨੇ ਨੋਰਮਸ ਬਣਾਏ ਹੋਏ ਨੇ, ਜਿਹਦੇ ਅੰਦਰ ਫਾਰਮ 8 ਦਾ ਇੱਕ ਐਪਲੀਕੇਸ਼ਨ ਦੇਣੀ ਪੈਂਦੀ ਹੈ ਕਿ ਅਸੀਂ ਆਹ ਕਸਟਮਰ ਨੂੰ ਤੇਲ ਪਾਣਾ, ਸਾਨੂੰ ਪਰਮਿਸ਼ਨ ਦਿਓ। ਉਹ ਫਿਰ ਉਹਦੇ ਕਸਟਮਰ ਦੀ ਪਰਮਿਸ਼ਨ ਦਿੰਦੇ ਆ। ਉਸ ਕਸਟਮਰ ਦੀ ਜੀਓ ਫੈਂਸਿੰਗ ਹੁੰਦੀ ਹੈ, ਮਤਲਬ ਉਹਦੀ ਕੋਆਰਡੀਨੇਟਸ ਫਿਕਸ ਹੁੰਦੇ ਹੈਗੇ ਸੈਟੇਲਾਈਟ ਇਮੇਜ ਦੇ ਨਾਲ। ਉਸੇ ਜਗ੍ਹਾ ਤੇ ਜਾ ਕੇ ਇਹਨਾਂ ਨੇ ਪਾਣਾ ਹੁੰਦਾ। ਜਦ ਇਹਨਾਂ ਦੇ ਡੀਐਸਆਰ ਜਿਹੜਾ ਕਹਿੰਦੇ ਆ ਤੁਹਾਡੇ, ਉਹ ਡੀਐਸਆਰ ਵੀ ਅਲੱਗ ਹੁੰਦਾ ਹੈਗਾ। ਜਿਹੜਾ ਇਹਨਾਂ ਦੇ ਫਿਲਿੰਗ ਪੁਆਇੰਟਸ ਨੇ, ਇਹਨਾਂ ਦਾ ਫਿਲਿੰਗ ਪੁਆਇੰਟ ਵੀ ਅਲੱਗ ਹੁੰਦਾ, ਨੋਜ਼ਲ ਤੋਂ ਨਹੀਂ ਭਰ ਸਕਦੇ। ਇਹਨਾਂ ਦੇ ਇੱਕ ਅਲੱਗ ਗੈਂਟਰੀ ਲੱਗੀ ਹੁੰਦੀ ਹੈ, ਉਹ ਗੈਂਟਰੀ ਤੋਂ ਤੇਲ ਪਾਉਂਦੇ ਆ, ਉਹਦੇ ਡੀਐਸਆਰ ਤੇ ਐਂਟਰੀ ਭਰਦੇ ਆ ਕਿ ਅਸੀਂ ਇਸ ਕਸਟਮਰ ਦੇ ਚੱਲਦੇ ਆ, ਜੀਓ ਫੈਂਸਿੰਗ ਕਰਦੇ ਆ। ਉਹ ਜੀਓ ਫੈਂਸਿੰਗ ਦੇ ਨਾਲ ਉੱਥੇ ਜਾ ਕੇ ਉਹਨਾਂ ਦੇ ਲੌਕ ਖੁੱਲ੍ਹਣੇ ਚਾਹੀਦੇ ਆ। ਉਹ ਲੌਕ ਖੁੱਲ੍ਹਦੇ ਆ, ਫਿਰ ਉਹਨਾਂ ਨੇ ਤੇਲ ਪਾਉਣਾ। ਜਿਹੜਾ ਤੁਹਾਨੂੰ ਕੋਈ ਵੀ ਮੈਸੇਜ ਦਿਖਦਾ ਜਾਂ ਤੁਹਾਨੂੰ ਕੋਈ ਵੀ ਕਿਤੇ WhatsApp ਤੇ ਮੈਸੇਜ ਆ ਜਿੱਥੇ ਲਿਖਦਾ ਹੁੰਦਾ ਸਾਨੂੰ ਕਾਲ ਕਰ ਲਓ, ਉਹ ਇਲੀਗਲ ਹੈ। ਉਹ ਕਿਤੇ ਵੀ ਨਹੀਂ। ਤੁਸੀਂ ਕਹੋ ਕਿ ਜੀ ਅੱਜ ਸੜਕ ਤੇ ਖੜ੍ਹੇ ਹੋ ਕੇ ਅਸੀਂ ਤੇਲ ਪਾ ਦੇ, ਜੇ ਉੱਥੇ ਅੱਗ ਲੱਗ ਗਈ ਕੌਣ ਲਊਗਾ ਉਹਦਾ ਜ਼ਿੰਮੇਵਾਰੀ?
ਸਰ, ਇਹ ਪੰਪ ਮਾਲਿਕ ਹੁੰਦੇ ਨੇ ਕਿ ਇਹਨਾਂ ਪਰਸਨਲ ਤੁਹਾਡੀ ਐਸੋਸੀਏਸ਼ਨ ਨਾਲ ਜੁੜੇ ਨਹੀਂ ਨੇ ਬੰਦੇ?
ਦੇਖੋ, ਸਾਨੂੰ ਹੁਣ ਜਿੰਨੇ ਜੋ ਪਤਾ ਲੱਗਦਾ, ਅਸੀਂ ਉਹ ਰਿਪੋਰਟ ਕਰਦੇ ਹਾਂ। ਸਾਨੂੰ ਪਤਾ ਨਹੀਂ ਹੁੰਦਾ ਕੌਣ ਕਰ ਰਿਹਾ। ਹੁਣ ਹੋ ਸਕਦਾ ਹੈਗਾ ਕਿ ਕੋਈ ਮੋਬਾਈਲ ਡਿਸਪੈਂਸਰ ਮਾਲਿਕ ਨੂੰ ਪਤਾ ਹੀ ਨਹੀਂ ਹੋਵੇ, ਉਹਨਾਂ ਦੇ ਡਰਾਈਵਰ ਨੇ ਕਿਤੇ ਖੜੀ ਹੋ ਕੇ ਗੱਡੀ ਪਾਤੀ ਹੈਗੀ, ਲੇਕਿਨ ਜ਼ਿੰਮੇਵਾਰੀ ਓਨਰ ਦੀ ਬਣਦੀ ਹੈ, ਜਿਹੜਾ ਵੀ ਡੀਲਰ ਹੈਗਾ। ਉਹਦੇ ਡਰਾਈਵਰ ਤੇ ਨਹੀਂ ਜਾਣਾ ਹੈਗਾ, ਪੈਸੋ ਤੇ ਬਣਦੀ ਹੈਗੀ ਹੈ ਤੇ ਕੰਪਨੀ ਤੇ ਬਣਦੀ ਹੈ। ਕੰਪਨੀ ਕੋਲ ਰਿਕਾਰਡ ਹੁੰਦਾ ਹੈਗਾ ਹਰੇਕ ਆਟੋਮੇਸ਼ਨ ਦੇ ਵਿੱਚ ਕਿ ਕਿਹੜੇ ਕਸਟਮਰ ਨੂੰ ਕਿਹੜਾ ਤੇਲ ਕਿਹੜੇ ਟਾਈਮ ਜਾ ਰਿਹਾ ਹੈਗਾ। ਕੰਪਨੀ ਕਿਉਂ ਨਹੀਂ ਮੋਨੀਟਰ ਕਰਦੀ ਇਸ ਚੀਜ਼
ਨਹੀਂ, ਤੁਸੀਂ ਐਸੋਸੀਏਸ਼ਨ ਹੋ, ਤੁਸੀਂ ਕਹਿ ਦੋਗੇ ਕਿ ਨਹੀਂ ਜੀ, ਇਦਾਂ ਦਾ ਕੋਈ ਵੀ ਬੰਦਾ ਨਹੀਂ ਕਰੇਗਾ ਹੁਣ?
ਅਸੀਂ ਕਹਿੰਦੇ ਹਾਂ ਜੀ। ਅਸੀਂ ਕਿਹਾ ਜੀ ਕਈ ਵਾਰੀ। ਹੁਣ ਜੇ ਲਾਲਚ ਦਾ ਕੋਈ ਫੇਰ ਨਹੀਂ, ਤਾਂ ਹੀ ਅਸੀਂ ਇੱਥੇ ਆਏ ਹਾਂ ਡਾਕਟਰ।
ਤੇ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਗਿਆ?
ਡੀਸੀ ਸਾਹਿਬ ਨੇ ਸਾਡੀ ਸੁਣਵਾਈ ਕੀਤੀ ਹੈ, ਚੰਗੀ ਤਰ੍ਹਾਂ ਨਾਲ ਸਾਰਾ ਕੁਝ ਸਮਝਿਆ ਤੇ ਉਹਨਾਂ ਨੇ ਡਾਇਰੈਕਸ਼ਨਸ ਦਿੱਤੀਆਂ ਨੇ ਆਪਣੇ ਡੀਐਫਐਸਸੀ ਸਾਹਿਬ ਨੂੰ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ।
ਜੀ ਸਰ, ਜੇ ਕੋਈ ਕਾਰਵਾਈ ਨਹੀਂ ਕੀਤੀ ਜਾਈ, ਤੁਹਾਡੇ ਵੱਲੋਂ ਕੀ ਐਕਸ਼ਨ ਲਿੱਤਾ ਜਾਏਗਾ?
ਜਿਵੇਂ ਦੁਆਬਾ ਜੀ ਨੇ ਕਿਹਾ ਹੈਗਾ ਕਿ ਅਸੀਂ ਕਾਰਵਾਈ ਇਨਸ਼ੋਰ ਕਰਾਂਗੇ ਹੋਏਗੀ, ਕਿਉਂਕਿ ਅਸੀਂ ਕੋਰਟ 'ਚ ਵੀ ਖੜੇ ਆ, ਇਹਨਾਂ ਦੇ ਵੀ ਅਸੀਂ ਵਾਰ-ਵਾਰ ਮੱਥੇ ਲੱਗਣਾ ਹੈਗਾ, ਕਿਉਂਕਿ ਅਸੀਂ ਐਨਫੋਰਸ ਕਰਨਾ ਹੈਗਾ। ਜੇ ਫੇਰ ਵੀ ਨਹੀਂ ਹੁੰਦੀ ਤਾਂ ਫਿਰ ਅਸੀਂ ਕੋਰਟ 'ਚ ਤਾਂ ਹੈਗੇ ਹੀ ਹੈਗੇ ਆ ਤੇ ਅਸੀਂ ਫਿਰ ਹੋਰ ਮੋਰਚਾ ਖੋਲਾਂਗੇ।
ਅੱਜ ਜਿਸ ਤਰ੍ਹਾਂ ਕਿ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਦੁਆਬਾ ਸਾਹਿਬ ਨੇ ਤੁਹਾਡੇ ਨਾਲ ਜ਼ਿਕਰ ਕੀਤਾ, ਸਾਰਾ ਡਿਟੇਲ 'ਚ ਤੁਹਾਨੂੰ ਦੱਸਿਆ ਸਾਰਾ, ਡੀਸੀ ਸਾਹਿਬ ਨੂੰ ਮਿਲ ਕੇ ਆਏ ਨੇ ਜੋ ਇਲੀਗਲ ਬਾਊਜ਼ਰ ਚੱਲਦੇ ਆ ਉਹਨਾਂ ਦੇ ਸਬੰਧ 'ਚ, ਔਰ ਜਿਹੜੀਆਂ ਛੋਟੀਆਂ ਸੜਕਾਂ ਤੇ ਜਾਂ ਕੰਜਸਟਡ ਏਰੀਏ 'ਚ ਪੈਟਰੋਲ ਪੰਪ ਲੱਗ ਰਹੇ ਆ, ਇਹ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਦੁਆਬਾ ਸਾਹਿਬ ਔਰ ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ ਡੀਸੀ ਸਾਹਿਬ ਨੂੰ ਮਿਲੀ ਹੈ ਔਰ ਡੀਸੀ ਸਾਹਿਬ ਨੇ ਭਰੋਸਾ ਦਿੱਤਾ ਕਿ ਇਹਨਾਂ ਤੇ ਅਸੀਂ ਕਾਰਵਾਈ ਕਰਵਾਵਾਂਗੇ।
Thank you.